ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਖਾਲਸਾ ਜੀ, ਧੰਨ ਧੰਨ ਬਾਬਾ ਜੋਗਾ ਸਿੰਘ ਸਾਹਿਬ ਜੀ ਦੇ ਅਸੀਸਾਂ ਦਾ ਸਦਕਾ ਢਾਡੀ ਜਥੇ ਵੱਲੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਨਗਮਾ ਬਿਆਨ ਕੀਤਾ ਜਾ ਰਿਹਾ ਹੈ। ਪੰਜਾਬ ਦੀ ਧਰਤੀ ਗੁਰੂਆਂ ਤੇ ਪੀਰਾਂ ਦੀ ਧਰਤੀ ਹੈ। ਇਸ ਧਰਤੀ ਦੇ ਉੱਤੇ ਅੱਜ ਛੇਵਾਂ ਦਰਿਆ ਨਸ਼ਿਆਂ ਦਾ ਵਹਿ ਤੁਰਿਆ। ਅੱਜ ਕਿਸਾਨ ਨਿਤ ਫਾਹਾ ਲੈ ਲੈ ਕੇ ਮਰਦੇ ਪਏ ਨੇ। ਪੰਜਾਬ ਦੀ ਜਵਾਨੀ ਚਿੱਟੇ ਨਾਲ ਰੁਲ ਚੁੱਕੀ ਹੈ। ਪੰਜਾਬ ਦੀ ਧਰਤੀ ਜਿੱਥੇ ਬਾਜਾਂ ਵਾਲੇ ਸਤਿਗੁਰੂ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ, ਸ਼ੇਰਾਂ ਦੀ ਕੌਮ ਸਾਜੀ, ਅੱਜ ਉਸੇ ਖਾਲਸਾ ਪੰਥ ਨੂੰ ਗਿੱਦੜ ਫੇਰ ਵੰਗਾਰਾਂ ਪਾਉਣ ਲੱਗ ਪਏ ਹਨ। ਬਾਜਾਂ ਵਾਲਿਆ ਸਤਿਗੁਰੂ, ਵੇਖ ਤੇਰੇ ਅੱਜ ਪੰਥ ਦੀ ਹਾਲਤ, ਓਏ ਹਾਸੋ ਹੀਣੀ ਹੋ ਗਈ ਏ। ਤੇਰੇ ਬਾਝੋਂ ਕੌਮ ਤੇਰੀ ਅੱਜ ਓਏ ਕਿੱਥੇ ਆਣ ਖਲੋ ਗਈ ਏ। ਆਪਸ ਵਿੱਚ ਇਤਫਾਕ ਰਿਹਾ ਨਾ, ਨਾ ਆਪਸ ਵਿੱਚ ਪਿਆਰ ਰਿਹਾ। ਓਏ ਆਜਾ ਬਾਜਾਂ ਵਾਲਿਆ, ਤੈਨੂੰ ਖਾਲਸਾ ਪੰਥ ਪੁਕਾਰ ਰਿਹਾ। ਇਸ ਵਾਰਤਾਲਾਪ ਨੂੰ ਦਿਲਦਾਰ ਸਿੰਘ ਪ੍ਰੀਤ, ਜਰਨੈਲ ਸਿੰਘ ਹੀਰਾ, ਸਰੰਗੀ ਵਾਦਕ ਜਸਪ੍ਰੀਤ ਸਿੰਘ ਜੱਸ, ਫੌਜਾ ਸਿੰਘ ਫਕੀਰ ਲੁਧਿਆਣੇ ਵਾਲਿਆਂ ਦਾ ਢਾਡੀ ਜੱਥਾ ਇੰਜ ਬਿਆਨ ਕਰਦਾ ਹੈ।
ਤੇਰੇ ਖੰਡੇ ਨੇ ਜਿਨ੍ਹਾਂ ਦੇ ਮੂੰਹ ਮੋੜੇ, ਤੇ ਅੱਜ ਫੇਰ ਸਾਨੂੰ ਲਲਕਾਰਦੇ ਨੇ। ਬਾਜਾਂ ਵਾਲਿਆ ਬਾਜ ਨੂੰ ਭੇਜ ਮੁੜ ਕੇ, ਤੇ ਤਿੱਤਰ ਫੇਰ ਉਡਾਰੀਆਂ ਮਾਰਦੇ ਨੇ। ਛੇਤੀ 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 ਆਜਾ ਬਾਜਾਂ ਵਾਲਿਆ, ਤੇਰੇ ਬਿਨਾ ਹੋਣਾ ਨੀ ਗੁਜ਼ਾਰਾ।
ਛੇਤੀ ਛੇਤੀ ਆਜਾ ਬਾਜਾਂ ਵਾਲਿਆ, ਤੇਰੇ ਬਿਨਾ ਹੋਣਾ ਨੀ ਗੁਜ਼ਾਰਾ।
ਮਾਰਦੇ ਨੇ ਤਿੱਤਰ ਉਡਾਰੀਆਂ, ਮਾਰਦੇ ਨੇ ਤਿੱਤਰ ਉਡਾਰੀਆਂ, ਭੇਜ ਮੁੜ ਬਾਜ ਨੂੰ ਦੁਬਾਰਾ।
ਛੇਤੀ ਛੇਤੀ ਆਜਾ ਬਾਜਾਂ ਵਾਲਿਆ, ਤੇਰੇ ਬਿਨਾ ਹੋਣਾ ਨਹੀਂ ਗੁਜ਼ਾਰਾ।
ਜਿਨ੍ਹਾਂ ਦਾ ਧਰਮ ਬਚਾਉਣ ਦੀ ਖਾਤਰ ਬਾਪ ਸ਼ਹੀਦ ਕਰਾਇਆ,
ਉਹਨਾਂ ਨੇ ਹੀ ਫੌਜ ਚਾੜ ਕੇ ਅਕਾਲ ਤਖਤ ਨੂੰ ਢਾਇਆ। ਉਹਨਾਂ ਨੇ ਹੀ ਫੌਜ ਚਾੜ ਕੇ ਅਕਾਲ ਤਖਤ ਨੂੰ ਢਾਇਆ।
ਉਹਨਾਂ ਦੀਆਂ ਅੱਖਾਂ ਵਿੱਚ ਰੜ ਕੇ,
ਉਹਨਾਂ ਦੀਆਂ ਅੱਖਾਂ ਵਿੱਚ ਰੜ ਕੇ ਖਾਲਸਾ ਜੋ ਸਾਜਿਆ ਨਿਆਰਾ। ਛੇਤੀ ਛੇਤੀ ਆਜਾ ਬਾਜਾਂ ਵਾਲਿਆ, ਤੇਰੇ ਬਿਨਾ ਹੋਣਾ ਨਹੀਂ ਗੁਜ਼ਾਰਾ।
ਗੁਰਧਾਮਾਂ ਤੇ ਕਾਬਜ ਹੋ ਗਏ ਫੇਰ ਮਹੰਤ ਨੇ ਆ ਕੇ,
ਆ ਗਏ ਫੇਰ ਮਸੰਦ ਸਾਲੇ ਜੋ ਤੇਲ ਮਿੱਟੀ ਦਾ ਪਾ ਕੇ। ਆ ਗਏ ਫੇਰ ਮਸੰਦ ਸਾਲੇ ਜੋ ਤੇਲ ਮਿੱਟੀ ਦਾ ਪਾ ਕੇ।
ਉਹ ਲੁੱਟ ਲੁੱਟ ਕੌਮ ਤਾਈ ਖਾ ਗਏ, ਹਾਂ
ਲੁੱਟ ਲੁੱਟ ਕੌਮ ਤਾਈ ਖਾ ਗਏ, ਸਿੱਖੀ ਵੱਲੋਂ ਕਰਕੇ ਕਿਨਾਰਾ। ਛੇਤੀ ਛੇਤੀ ਆਜਾ ਬਾਜਾਂ ਵਾਲਿਆ, ਤੇਰੇ ਬਿਨਾ ਹੋਣਾ ਨਹੀਂ ਗੁਜ਼ਾਰਾ।
ਪੰਥ ਦਰਦੀਆ ਦਸੀਏ ਤੈਨੂੰ ਕਿੱਦਾਂ ਦਰਦ ਕਹਾਣੀ,
ਵਿੱਚ ਪੰਜਾਬ ਦੇ ਭਾਰੂ ਹੋ ਗਈ ਡੋਗਰਿਆਂ ਦੀ ਟਾਣੀ। ਵਿੱਚ ਪੰਜਾਬ ਦੇ ਭਾਰੂ ਹੋ ਗਈ ਡੋਗਰਿਆਂ ਦੀ ਟਾਣੀ।
ਲੱਭਦੇ ਨਾ ਵਾਰਸ ਪੰਜਾਬ ਦੇ,
ਹਾਂ, ਲੱਭਦੇ ਨਾ ਵਾਰਸ ਪੰਜਾਬ ਦੇ, ਜਿਨ੍ਹਾਂ ਸਿੱਖ ਰਾਜ ਉਸਾਰਾ। ਛੇਤੀ ਛੇਤੀ ਆਜਾ ਬਾਜਾਂ ਵਾਲਿਆ, ਤੇਰੇ ਬਿਨਾ ਹੋਣਾ ਨੀ ਗੁਜ਼ਾਰਾ।